ਉਹ ਪਹਿਲਾ ਕਿਹੜਾ ਕਦਮ ਹੈ ਘਰ ਦੀ ਖਰੀਦ ਨੂੰ ਲੈ ਕੇ ਜਿਹੜਾ ਪੁੱਟੀਏ ਤੇ ਸਾਨੂੰ ਲੱਗਦਾ ਕਿ ਹਾਂ, ਅਸੀਂ ਉਸ ਮੰਜ਼ਿਲ ਵੱਲ ਵੱਧ ਪਏ?
ਇਸ ਕਿਸਮ ਦਾ ਘਰ ਲੈਣਾ, ਇਸ ਕਿਸਮ ਦਾ ਕੌਂਡੋ ਲੈਣਾ, ਇਸ ਕਿਸਮ ਦਾ ਟਾਊਨ home, ਇਸ ਕਿਸਮ ਦਾ ਫਾਰਮ ਲੈਣਾ।
ਹੂੰ ਹੂੰ
ਫਿਰ ਨੈਚੁਰਲੀ ਉਹਦੇ ਵਿੱਚ ਕੁਝ ਸਵਾਲ ਵੀ ਪੈਦਾ ਹੋ ਜਾਂਦੇ ਆ। ਜੇ ਆਪਾਂ ਸੋਚੀਏ, ਇਹ ਜਿਹੜੀ ਪ੍ਰੋਸੈਸ ਹੈ ਕਾਫੀ ਲੰਮੀ ਚੌੜੀ ਆ, ਤੇ ਜਦੋਂ ਪੈਸਿਆਂ ਦੀ ਗੱਲ ਆਉਂਦੀ ਆ, ਹਮੇਸ਼ਾ ਕੁਛ ਘਬਰਾਹਟ, ਐਂਗਜ਼ਾਇਟੀ ਵੀ ਆਉਂਦੀ ਆ।
ਹੂੰ ਹੂੰ
ਠੰਡੇ ਦਿਮਾਗ ਨਾਲ ਜੇ ਪਲਾਨ ਕਰੀਏ, ਇਹ ਸਾਰੀਆਂ ਚੀਜ਼ਾਂ ਬੜੀ ਸੌਖੀਆਂ ਹੱਲ ਹੋ ਸਕਦੀਆਂ।
ਜਦੋਂ ਆਫਰ ਪਾਉਣੀ ਆ, ਆਫਰ ਕਿੰਨੀ ਪਾਉਣੀ ਆ, ਔਰ ਉਹ ਚੀਜ਼ਾਂ ਜਿਹੜੀਆਂ ਇੱਥੇ ਆਣ ਕੇ ਕਈ ਵਾਰੀ ਇੰਜ ਵੀ ਹੁੰਦਾ ਕਿ ਆਫਰ ਪਾਉਣ ਤੋਂ ਬਾਅਦ ਸਾਡੇ ਲਈ ਜੇ ਬੈਕ ਸਟੈਪ ਕਰਨਾ ਤੇ ਔਖਾ ਵੀ ਹੋ ਸਕਦਾ।
ਜਿਹੜੀਆਂ ਦੋ ਤਿੰਨ ਖਾਸ ਇਹ ਸਗੋਂ ਨੋਟ ਕਰਨ ਵਾਲੀਆਂ ਚੀਜ਼ਾਂ ਨੇ, ਪਹਿਲਾਂ ਤੁਸੀਂ ਦੇਖਣਾ ਵੀ ਮੈਨੂੰ ਪੁੱਗਦਾ, ਤੇ ਤੁਸੀਂ ਉਹ ਲਿਖਤੀ ਰੂਪ ਵਿੱਚ ਪਾਉਣਾ ਵੀ ਮੈਨੂੰ ਸਬਜੈਕਟ ਟੂ ਫਾਈਨੈਂਸਿੰਗ ਇਹ ਤਾਂ ਹੀ ਮੈਂ ਸਬਜੈਕਟ ਰਿਮੂਵ ਕਰੂੰਗਾ।
ਹੂੰ ਜੀ। ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। ਜਦੋਂ ਅਸੀਂ ਕਿਸੇ ਮੰਜ਼ਿਲ ਨੂੰ ਟਾਰਗੇਟ ਕਰਦੇ ਹਾਂ ਤੇ ਉਸ ਮੰਜ਼ਿਲ ਤੇ ਪਹੁੰਚਣ ਲਈ ਆਪਣੇ ਘਰੋਂ ਪਹਿਲਾ ਕਦਮ ਕਿਹੋ ਜਿਹਾ ਚੁੱਕਦੇ ਹਾਂ ਤੇ ਕਿਸ ਦਿਸ਼ਾ ਵੱਲ ਚੁੱਕਦੇ ਹਾਂ, ਇਹ ਬੜਾ ਮਹੱਤਵਪੂਰਨ ਹੋ ਜਾਂਦਾ। ਜੇ ਸਾਡਾ ਪਹਿਲਾ ਕਦਮ ਦਰੁਸਤ ਹੋਏਗਾ ਤਾਂ ਮੰਜ਼ਿਲ ਤੇ ਪਹੁੰਚਣਾ ਸੌਖਾ ਹੋ ਜਾਏਗਾ, ਸੁਖਾਲਾ ਹੋ ਜਾਏਗਾ। ਕਿਉਂਕਿ ਕਹਿੰਦੇ ਨੇ ਨਾ ਕਿ ਵੈਲ ਸਟਾਰਟ ਹਾਫ ਡਨ। ਬੜੀਆਂ ਸਾਰੀਆਂ ਚੀਜ਼ਾਂ ਸਾਡੇ ਪਹਿਲੇ ਕਦਮ ਦੇ ਉੱਤੇ ਹੀ ਨਿਰਭਰ ਕਰਦੀਆਂ ਹੁੰਦੀਆਂ ਨੇ। ਤੇ ਜੇ ਘਰ ਤੋਂ ਕਦਮ ਪੁੱਟਣਾ ਹੈ ਤੇ ਘਰ ਖਰੀਦਣ ਲਈ ਜੇ ਕਦਮ ਪੁੱਟਣਾ, ਫਿਰ ਤਾਂ ਹੋਰ ਵੀ ਜ਼ਿਆਦਾ ਮਹੱਤਵਪੂਰਨ ਹੋ ਜਾਂਦਾ ਕਿ ਉਹ ਕਦਮ ਸਾਡਾ ਦਰੁਸਤ ਹੋਣਾ ਚਾਹੀਦਾ। ਅਸੀਂ ਇਸ ਪ੍ਰੋਗਰਾਮ ਦੇ ਵਿੱਚ ਘਰ, ਘਰ ਦੀ ਖਰੀਦ, ਕਿਹੜੀਆਂ ਸ਼ਰਤਾਂ, ਕਿੱਦਾਂ ਦਾ ਘਰ ਲੈਣਾ ਚਾਹੀਦਾ, ਕਿੱਦਾਂ ਦਾ ਨਹੀਂ ਲੈਣਾ ਚਾਹੀਦਾ, ਅਕਸਰ ਆਪਾਂ ਗੱਲਬਾਤ ਕਰਦੇ ਹਾਂ। ਤੇ ਘਰ ਦੀ ਖਰੀਦ ਨੂੰ ਲੈ ਕੇ ਸਾਡੇ ਸਵਾਲਾਂ ਦੇ ਜਵਾਬ ਦਿੰਦੇ ਆ ਇਸ ਪ੍ਰੋਗਰਾਮ ਦੇ ਵਿੱਚ ਮੋਰਗੇਜ ਬ੍ਰੋਕਰ ਜਤਿੰਦਰ ਸਿੰਘ ਮੱਕੜ ਹੋਰੀ ਅੱਜ ਵੀ ਸਾਡੇ ਨਾਲ ਮੌਜੂਦ ਨੇ। ਮੱਕੜ ਸਾਹਿਬ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜਸਵੀਰ ਜੀ, thank you.
ਸਤਿ ਸ਼੍ਰੀ ਅਕਾਲ ਜੀ। ਮੱਕੜ ਸਾਹਿਬ, ਘਰਾਂ ਦੀ ਗੱਲ ਕਰ ਲਈਏ ਤੇ ਘਰ ਸਾਡੇ ਲਈ ਨਾ ਸਿਰਫ ਕੋਈ ਮਕਾਨ ਨਹੀਂ ਹੁੰਦਾ, ਕੋਈ ਬਣਿਆ ਹੋਇਆ ਢਾਂਚਾ ਨਹੀਂ ਹੁੰਦਾ, ਘਰ ਸਾਡੀਆਂ ਭਾਵਨਾਵਾਂ ਨਾਲ ਜੁੜਿਆ ਹੁੰਦਾ। ਤੇ ਜਦੋਂ ਕੋਈ ਬੰਦਾ ਘਰ ਖਰੀਦਣ ਦਾ ਸੁਪਨਾ ਪਾਲਦਾ ਨਾ ਤੇ ਬੜਾ ਕੁਝ ਸੋਚਦਾ ਉਹਦੇ ਬਾਰੇ, ਆਹ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ। ਪਰ ਇੱਥੇ ਕੈਨੇਡਾ ਦੇ ਵਿੱਚ ਘਰ ਖਰੀਦਣ ਤੋਂ ਪਹਿਲਾਂ ਵੀ ਸਾਨੂੰ ਬਹੁਤ ਸਾਰੇ ਕਦਮ ਪੁੱਟਣੇ ਪੈਂਦੇ ਆ ਕਿ ਕਿੱਦਾਂ ਉਧਰਲੇ ਪਾਸੇ ਨੂੰ ਸੋਚਣਾ। ਆਪਾਂ ਅੱਜ ਕੋਸ਼ਿਸ਼ ਕਰਨੀ ਹੈ ਕਿ ਘਰ ਖਰੀਦਣ ਦੇ ਵਿੱਚ ਸਟੈਪ ਬਾਈ ਸਟੈਪ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਹੁੰਦੀਆਂ ਨਾ, ਜਾਂ ਕਿਹੜੇ-ਕਿਹੜੇ ਸਟੈਪ ਸਾਨੂੰ ਚੁੱਕਣੇ ਚਾਹੀਦੇ ਤਾਂ ਕਿ ਅਸੀਂ ਐਨ ਘਰ ਦੇ ਅੰਦਰ ਪ੍ਰਵੇਸ਼ ਕਰਨ ਤੱਕ ਜਿਹੜਾ ਉਹ ਪਹੁੰਚ ਜਾਈਏ, ਸਾਡਾ ਘਰ ਕਹਿਣ ਵਾਲੇ ਬਣ ਜਾਈਏ। ਸ਼ੁਰੂਆਤ ਕਿੱਥੋਂ ਹੋਣੀ ਚਾਹੀਦੀ? ਜਿੱਦਾਂ ਮੈਂ ਸ਼ੁਰੂਆਤ 'ਚ ਕਿਹਾ ਨਾ ਕਿ ਵੈਲ ਸਟਾਰਟ ਹਾਫ ਡਨ, ਉਹ ਪਹਿਲਾ ਕਿਹੜਾ ਕਦਮ ਹੈ ਘਰ ਦੀ ਖਰੀਦ ਨੂੰ ਲੈ ਕੇ ਜਿਹੜਾ ਪੁੱਟੀਏ ਤੇ ਸਾਨੂੰ ਲੱਗਦਾ ਕਿ ਹਾਂ, ਅਸੀਂ ਉਸ ਮੰਜ਼ਿਲ ਵੱਲ ਵੱਧ ਪਏ ਹਾਂ?
ਬਿਲਕੁਲ ਜੀ, ਇੱਕ ਅੰਗਰੇਜ਼ੀ ਵਿੱਚ ਕਹਾਵਤ ਹੁੰਦੀ ਹੈ, "Man is the king of his castle."
ਹੂੰ
ਤੇ ਜੇ ਰਾਜੇ ਨੇ ਆਪਣਾ ਐਮਪਾਇਰ ਕੰਟਰੋਲ ਕਰਨਾ, ਪਹਿਲਾਂ ਤਾਂ ਪਲਾਨ ਹੀ ਕਰੂਗਾ ਨਾ।
ਜੀ, ਬਿਲਕੁਲ।
ਸੋ ਜਿਹੜੀ ਆਪਣੀ ਪਲੈਨਿੰਗ ਦੇ ਵਿੱਚ ਮੈਂ ਕੁਛ ਆਪਣੇ ਸੋਚ ਮੁਤਾਬਕ ਕੁਝ ਸਟੈਪਸ ਬਣਾਏ ਹੋਏ ਆ ਜਿਹੜੇ ਆਪਣੇ ਦਰਸ਼ਕਾਂ ਨੂੰ ਦੀ ਉਹਨਾਂ ਦੀ ਮਦਦ ਹੋ ਸਕਦੀ ਹੈ।
ਜੀ। ਹੂੰ
So for our home buying steps, our first step is to think, how much do I want to spend?
ਹੂੰ ਜੀ।
ਅੰਦਾਜ਼ੇ ਨਾਲ ਵੀ ਅਗਲੇ ਹਮੇਸ਼ਾ ਹਰ ਇੱਕ ਨੂੰ ਪਤਾ ਵੀ ਮੇਰੇ ਕੋਲ ਅੰਦਾਜ਼ੇ ਨਾਲ ਇੰਨੇ ਪੈਸੇ ਪਏ ਆ।
ਮੇਰੀ ਜੇਬ ਕਿੰਨੀ ਇਜਾਜ਼ਤ ਦਿੰਦੀ ਹੈ।
ਬਿਲਕੁਲ, ਤੇ ਗਾਹਾਂ ਫਿਰ ਮੇਰੀ ਪਹੁੰਚ ਕਿੰਨੀ ਆ, ਹਨਾ?
ਹੂੰ
ਸੋ ਵੀ ਸ਼ੁੱਡ ਆਪਣੇ ਮਨ 'ਚ ਪਹਿਲਾਂ ਤੁਸੀਂ ਸੋਚੋ ਘਰ ਬੈਠ ਕੇ ਮੀਆਂ ਬੀਬੀ ਵੀ ਆਪਾਂ ਕਿੰਨਾ ਅਫੋਰਡ ਕਰ ਸਕਦੇ ਹਾਂ, ਵੀ ਆਪਣੇ ਹੱਥ ਤੱਕ ਕਿੰਨੀ ਤੱਕ ਪਹੁੰਚ ਹੈਗੀ ਆ।
ਜੀ। ਹੂੰ
ਉਸ ਤੋਂ ਗਾਹਾਂ ਫਿਰ ਇਹ ਜਿਹੜੀ ਕਨਵਰਸੇਸ਼ਨ ਨੈਚੁਰਲੀ ਘਰ ਵਿੱਚ ਵੱਧਦੀ ਆ, ਅਗਲਾ ਸੋਚਦਾ ਵੀ ਮੇਰੀ ਕੀ ਕੀ ਖੁਆਇਸ਼ਾਂ ਨੇ, ਹਨਾ?
ਬਿਲਕੁਲ।
So if we say that ਜੇ ਆਪਾਂ ਐਸ ਕਿਸਮ ਦਾ ਘਰ ਲੈਣਾ, ਐਸ ਕਿਸਮ ਦਾ ਕੌਂਡੋ ਲੈਣਾ, ਐਸ ਕਿਸਮ ਦਾ ਟਾਊਨ ਹੋਮ, ਐਸ ਕਿਸਮ ਦਾ ਫਾਰਮ ਲੈਣਾ, ਫਿਰ ਨੈਚੁਰਲੀ ਉਹਦੇ ਵਿੱਚ ਕੁਝ ਸਵਾਲ ਵੀ ਪੈਦਾ ਹੋ ਜਾਂਦੇ ਆ ਤੇ ਅਗਲਾ ਸੋਚਦਾ ਵੀ ਮੇਰੀ ਮੰਥਲੀ ਕੀ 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 ਖਰਚੇ ਨੇ, ਮੇਰੀ ਮੰਥਲੀ ਪੇਮੈਂਟ ਕਿੰਨੀਆਂ ਹੋਣਗੀਆਂ।
ਹੂੰ ਹੂੰ ਹੂੰ
ਸੋ ਵਿਸਥਾਰ ਵਿੱਚ ਜੇ ਆਪਾਂ ਸੋਚੀਏ ਵੀ ਜਿਹੜੀ ਆਪਣੀ ਮੰਥਲੀ ਪੇਮੈਂਟਸ ਆ, ਫੋਰ ਐਗਜ਼ਾਮਪਲ ਇੱਕ ਤਾਂ ਹੋ ਗਈ ਆਪਣੀ ਮੰਥਲੀ ਮਾਰਗੇਜ ਪੇਮੈਂਟ, ਹੈ ਨਾ?
ਜੀ।
ਫਿਰ ਆਪਣੀ ਹੋ ਗਈ ਪ੍ਰਾਪਰਟੀ ਟੈਕਸ। ਪ੍ਰਾਪਰਟੀ ਟੈਕਸ ਵੀ ਅੱਜ ਕੱਲ੍ਹ is is not cheap, expensive ਹੋ ਸਕਦਾ।
ਜੀ।
ਸੋ ਪ੍ਰਾਪਰਟੀ ਟੈਕਸ ਦੇ ਵਿੱਚ ਹੁਣ ਫਰਜ਼ ਕਰੋ ਵੀ a town home or something could be as low as um, maybe three four thousand dollars.
ਜੀ।
ਪਰ ਜੇ ਆਪਾਂ ਕੋਈ ਵੱਡਾ ਘਰ ਲੈ ਰਹੇ ਹਾਂ, ਉਹ ਅੱਠ ਨੌ ਹਜ਼ਾਰ ਤੱਕ ਵੀ ਜਾ ਸਕਦਾ। ਸੋ ਇਹ ਪਲਾਨਿੰਗ ਵਿੱਚ ਸੋਚਣ ਦੀ ਵੀ ਲੋੜ ਹੈ। ਬਾਕੀ ਅੱਗੇ ਜਿਹੜੇ ਆਪਣਾ ਹੋਮ ਇੰਸ਼ੋਰੈਂਸ ਹੈ, ਇਹ ਵੀ ਜ਼ਰੂਰੀ ਹੈ, ਖਾਸ ਕਰਕੇ ਜਦੋਂ ਫਾਈਨੈਂਸਿੰਗ ਸਟੇਜ 'ਤੇ ਆਪਾਂ ਪਹੁੰਚ ਜਾਂਦੇ ਹਾਂ, ਜਦੋਂ ਆਪਣੀ ਅਪਰੂਵਲ ਹੋ ਗਈ, ਬੈਂਕ ਨੇ ਇਹੀ ਕਹਿਣਾ ਵੀ ਤੁਸੀਂ ਆਪਣੇ ਇੰਸ਼ੋਰੈਂਸ ਰੈਡੀ ਰੱਖਿਓ, ਹੈ ਨਾ?
ਜੀ। ਹੂੰ ਹੂੰ ਜੀ।
ਬਾਕੀ ਰਹਿ ਗਈ ਜਿਹੜੀ ਮਾਮੂਲੀ ਆਮ ਤੌਰ 'ਤੇ ਜਿਹੜੇ ਮੰਥਲੀ ਬਿਲਸ, ਬਿੱਲ ਬੱਤੀਆਂ ਜਿਵੇਂ ਆਪਾਂ ਕਹਿੰਦੇ ਹਾਂ, ਪਾਣੀ ਹੋ ਗਿਆ, ਹੌਟ ਵਾਟਰ ਹੋ ਗਈ, ਫਿਰ ਆਪਣਾ ਹੋ ਗਈ ਟੀ ਵੀ ਦੇ ਬਿੱਲ ਵਗੈਰਾ, ਫੋਨ ਬਿੱਲ, ਇਹ ਸਾਰੀਆਂ ਚੀਜ਼ਾਂ ਬਹੁਤ ਇੰਪੋਰਟੈਂਟ ਆ।
ਹੂੰ ਹੂੰ ਜੀ। ਮਤਲਬ ਸਿੱਧੀ ਜਿਹੀ ਗੱਲ ਹੈ ਕਿ ਘਰੇ ਬੈਠ ਕੇ ਜਦੋਂ ਆਪਾਂ ਸਲਾਹ ਕਰਦੇ ਹਾਂ ਤੇ ਘਰ ਵਾਲੀ ਨੇ ਕਹਿ ਦੇਣਾ ਜੀ ਮੈਨੂੰ ਤਾਂ ਇੱਦਾਂ ਦਾ ਘਰ ਚਾਹੀਦਾ, ਮੈਨੂੰ ਤਾਂ ਉਹਦੇ ਵਿੱਚ ਆਹ ਚੀਜ਼ ਚਾਹੀਦੀ ਹੈ, ਕਿਚਨ ਇਹੋ ਜਿਹਾ ਚਾਹੀਦਾ ਮੈਨੂੰ, ਬੈੱਡਰੂਮ ਇਹੋ ਜਿਹਾ ਚਾਹੀਦਾ।
ਆਫ ਕੋਰਸ,
ਬੱਚੇ ਕਹਿਣਗੇ ਬਾਪੂ ਸ਼੍ਰੀ ਜੀ ਸਾਨੂੰ ਤਾਂ ਇੱਦਾਂ ਦਾ ਕਮਰਾ ਚਾਹੀਦਾ, ਸਾਨੂੰ ਅੱਗੇ ਪਲੇਗਰਾਊਂਡ ਵੀ ਚਾਹੀਦੀ ਹੈ, ਸਾਨੂੰ ਉਹਦੇ ਵਿੱਚ ਆਹ ਵੀ ਚੀਜ਼ ਚਾਹੀਦੀ ਹੈ। ਅਤੇ ਜੇ ਘਰ ਦੇ ਵਿੱਚ ਬਜ਼ੁਰਗ ਹੋਣਗੇ ਉਹ ਵੀ ਆਪਣੇ ਲਈ ਕੁਝ ਨਾ ਕੁਝ ਡਿਮਾਂਡ ਰੱਖਣਗੇ। ਪਰ ਸਾਨੂੰ ਦੇਖਣਾ ਪਏਗਾ ਕਿ ਸਾਡੀ ਜੇਬ ਇਹਨਾਂ ਸਾਰਿਆਂ ਦੀਆਂ ਇੱਛਾਵਾਂ ਨੂੰ ਪੂਰਾ ਕਰਨ ਵਾਲੀ ਹੈਗੀ ਹੈ ਜਾਂ ਨਹੀਂ ਹੈਗੀ। ਉਹ ਲੇਖਾ ਜੋਖਾ ਸਾਨੂੰ ਪਹਿਲਾਂ ਕਰਨਾ ਪਏਗਾ, ਫਿਰ ਅਸੀਂ ਆਪਣਾ ਅਗਲਾ ਕਦਮ ਜਿਹੜਾ ਉਹ ਅੱਗੇ ਵਧਾ ਸਕਦੇ ਆ।
ਬਿਲਕੁਲ
ਫਿਰ ਇਹਦੇ ਤੋਂ ਬਾਅਦ ਜਦੋਂ ਲੇਖਾ ਜੋਖਾ ਕਰ ਲਿਆ, ਜਦੋਂ ਜੇਬ ਦੇਖ ਲਈ ਕਿ ਹਾਂ ਜੇਬ ਦੇ ਵਿੱਚ ਇੰਨਾ ਕੁ ਪੈਸਾ ਹੈਗਾ, ਇੰਨੀ ਕੁ ਮੈਂ ਮੋਰਗੇਜ ਭਰ ਸਕਦਾ ਹਾਂ ਖਰੀਦ ਤੋਂ ਬਾਅਦ, ਇੰਨੀ ਕੁ ਡਾਊਨ ਪੇਮੈਂਟ ਦੀ ਵੀ ਫਿਰ ਗੱਲ ਚੱਲਣੀ ਉਹਦੇ ਵਿੱਚ, ਜਿਹੜੀ ਫਾਈਨੈਂਸਿੰਗ ਆ ਜਾਂ ਮੋਰਗੇਜ ਬ੍ਰੋਕਰ ਦੇ ਕੋਲ ਜਾਣਾ, ਮੈਂ ਕਹਿੰਦਾ ਕਿ ਇਹਨੂੰ ਕਲੱਬ ਕਰਕੇ ਦੱਸ ਦਿਓ ਕਿ ਫਾਈਨੈਂਸਿੰਗ ਕਿਸ ਤਰੀਕੇ ਨਾਲ ਕਰਨੀ ਆ, ਤੇ ਉਹ ਫਿਰ ਉਹਦੇ ਤੋਂ ਬਾਅਦ ਤੁਸੀਂ ਜਿਹੜਾ ਉਹ ਰੀਅਲਟਰ ਦੇ ਕੋਲ ਜਾਣਾ, ਮੋਰਗੇਜ ਦੀ ਗੱਲ ਕਰਨੀ ਆ, ਉਹ ਚੀਜ਼ਾਂ ਕਿਸ ਤਰੀਕੇ ਨਾਲ ਅੱਗੇ ਵਧਣਗੀਆਂ।
ਬਿਲਕੁਲ, ਹਾਂਜੀ। ਸੋ ਮੇਰੀ ਜਿਹੜੀ ਮੇਰੀ ਪਰਸਨਲ ਸੋਚ ਆ, ਆਪਣੇ ਐਕਸਪੀਰੀਅੰਸ ਮੁਤਾਬਕ, ਰੀਅਲਟਰ ਵੀ ਬਹੁਤ ਜ਼ਰੂਰੀ ਹੈ ਇਸ ਚੀਜ਼ ਦੇ ਵਿੱਚ, ਕਰਕੇ ਉਹਨਾਂ ਨੇ ਤੁਹਾਡੀ ਨੈਗੋਸ਼ੀਏਸ਼ਨ ਕਰਨੀ, ਉਹਨਾਂ ਨੇ ਜਾ ਕੇ ਤੁਹਾਨੂੰ ਘਰ ਦਿਖਾਉਣੇ ਆ।
ਹੂੰ ਜੀ।
ਅਤੇ ਪਰ ਜੇ ਆਪਾਂ ਉਹਨਾਂ ਕੋਲ ਖਾਲੀ ਜਾਵਾਂਗੇ ਤੇ ਮੇਬੀ ਇਹ ਹੋਊਗਾ ਵੀ ਆਪਾਂ ਜ਼ਿਆਦਾ ਪ੍ਰਾਪਰਟੀਆਂ ਵੇਖਾਂਗੇ ਤੇ ਸ਼ਾਇਦ ਜੇ ਆਪਣੇ ਉਸ ਚੀਜ਼ ਦੀ ਅਫੋਰਡ ਨਹੀਂ ਕਰ ਸਕਦੇ ਤੇ ਉਸ ਦੇ ਬਾਵਜੂਦ ਸਗੋਂ ਆਪਾਂ ਨੂੰ ਪਹਿਲਾਂ ਪਲੈਨਿੰਗ ਕਰਨੀ ਚਾਹੀਦੀ ਹੈ।
ਹੂੰ ਜੀ।
ਤੁਸੀਂ ਆਪਣੇ ਮਾਰਗੇਜ ਸਪੈਸ਼ਲਿਸਟ ਕੋਲ ਪਹਿਲਾਂ ਜਾਓ, ਉਹਨਾਂ ਨਾਲ ਪਲਾਨ ਕਰੋ ਵੀ ਆਹ ਸਾਡੀਆਂ ਰਿਕੁਆਇਰਮੈਂਟਸ ਨੇ, ਇਹ ਘਰ ਦੇ ਵਿੱਚ ਸਾਨੂੰ ਇੱਦਾਂ ਦੀ ਕਿਚਨ ਚਾਹੀਦੀ ਆ, ਜਾਂ ਫਿਰ ਉਹਦੇ ਵਿੱਚ ਉਸ ਘਰ ਦੇ ਵਿੱਚ ਸਾਨੂੰ ਆਹ ਚਾਹੀਦਾ, ਉਹ ਚਾਹੀਦਾ।
ਹੂੰ ਹੂੰ ਜੀ। ਹੂੰ
ਐਟਲੀਸਟ ਅੰਦਾਜ਼ੇ ਨਾਲ ਆਪਾਂ ਬਣਾ ਸਕਦੇ ਹਾਂ ਵੀ ਜਿਹੜੀ ਤੁਹਾਡੀ ਪਰਚੇਸ ਪ੍ਰਾਈਸ ਐਸ ਮੁਤਾਬਕ ਦੇ ਕਰੀਬ ਹੋਊਗੀ।
ਹੂੰ
ਤੇ ਜ਼ਰੂਰ ਭਾਵੇਂ ਤੁਸੀਂ ਨਾਲੋਂ ਨਾਲ ਰੀਅਲਟਰ ਨਾਲ ਗੱਲ ਕਰੋ, but find out first what can I afford. Let the specialist, mortgage specialist see, ਜਿਹੜੇ ਤੁਹਾਡੇ ਰਿਵਿਊ ਕਰਗੇ ਕਰੂਗੇ ਤੁਹਾਡੇ ਜਿਹੜੇ ਟੈਕਸ ਦੇ ਪੇਪਰ ਨੇ, ਉਹਦੇ ਮੁਤਾਬਕ ਉਹ ਤਾਂ ਨੰਬਰਾਂ ਦੀ ਗੱਲ ਹੈ, ਆਪੇ ਸਿੱਧਾ ਹੀ ਦੱਸੂਗੇ ਵੀ ਤੁਸੀਂ ਕਿੰਨਾ ਅਫੋਰਡ ਕਰ ਸਕਦੇ ਹੋ।
ਹੂੰ ਜੀ।
ਫਿਰ ਉਸ ਤੋਂ ਬਾਅਦ ਤੁਸੀਂ ਜਾ ਕੇ ਜਿਹੜੀ ਆਪਾਂ ਗੱਲਾਂ ਕੀਤੀਆਂ ਸੀ ਵੀ ਘਰੇ ਬੈਠ ਕੇ ਮੀਆਂ ਬੀਬੀ, ਪੁੱਤ, ਬਜ਼ੁਰਗ ਸਾਰਿਆਂ ਨੇ ਜਿਹੜੀ ਗੱਲ ਕੀਤੀ ਸਾਨੂੰ ਆਹ ਆਹ ਰਿਕੁਆਇਰਮੈਂਟਸ ਆ, ਫਿਰ ਆਪਣੇ ਰੀਅਲਟਰ ਨੂੰ ਜਾ ਕੇ ਸੰਪਰਕ ਕਰੋ।
ਹੂੰ ਜੀ। ਹੂੰ
ਰੀਅਲਟਰ ਨਾਲ ਫਿਰ ਤੁਸੀਂ ਬੈਠ ਕੇ ਗੱਲ ਕਰੋ ਵੀ ਆਹ ਚੀਜ਼ਾਂ ਸਾਨੂੰ ਚਾਹੀਦੀਆਂ। ਉਹ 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 ਤੁਹਾਡੇ ਐਕਸਪਰਟ ਹੈ, ਉਹ ਤੁਹਾਨੂੰ ਦੱਸੂਗੇ ਇਹ ਇਸ ਏਰੀਆ ਵਿੱਚ ਤੁਹਾਨੂੰ ਇੱਦਾਂ ਦਾ ਘਰ ਮਿਲੂਗਾ, ਇਸ ਏਰੀਆ ਵਿੱਚ ਸਕੂਲ ਇੱਦਾਂ ਦੇ ਹੈਗੇ ਆ।
ਹੂੰ ਜੀ। ਹੂੰ
ਇਹ ਵੀ ਬਹੁਤ ਚੀਜ਼ਾਂ ਜ਼ਰੂਰੀ ਨੇ, ਬੱਚੇ ਕਿੱਥੇ ਪੜ੍ਹਨਗੇ, ਕਿੰਨੀ ਦੂਰ ਆ, ਉਹਦੇ ਵਿੱਚ ਤੁਰ ਕੇ ਜਾਓਗੇ ਜਾਂ ਉਹ ਗੱਡੀ ਲੈ ਕੇ ਜਾਓਗੇ।
ਜੀ।
Um, so after you figure out how much you can afford, tell all these things to your um, realtor.
ਹੂੰ
Realtor ਤੁਹਾਨੂੰ ਆਪੇ ਦੱਸੂਗੇ ਵੀ ਇਸ ਖਾਨੇ ਵਿੱਚ ਤੁਸੀਂ ਫਿੱਟ ਹੁੰਦੇ ਆ ਤੇ ਇਸ ਚੀਜ਼ਾਂ ਵਿੱਚ ਆਪਾਂ ਈਜ਼ੀਲੀ ਕੁਆਲੀਫਾਈ ਬਾਈ ਕਰ ਸਕਦੇ ਹਾਂ।
ਮੋਟੇ-ਮੋਟੇ ਤੌਰ ਤੇ ਇਹ ਕਹਿ ਸਕਦੇ ਕਿ ਅਸੀਂ ਆਪਣੀ ਪਾਕਟ ਲੈ ਕੇ ਚਲੇ ਗਏ ਕਿ ਆਹ ਸਾਡੀ ਪਾਕਟ ਆ, ਅਸੀਂ ਇੰਨੀ ਕੁ ਮੰਥਲੀ ਸਾਡੀ ਇਨਕਮ ਹੈਗੀ ਆ, ਇੰਨੇ ਕੁ ਦਾ ਘਰ ਅਫੋਰਡ ਕਰ ਸਕਦੇ ਹਾਂ। ਸਾਨੂੰ ਮਾਰਗੇਜ ਬ੍ਰੋਕਰ ਨੇ, ਸਾਨੂੰ ਰੀਅਲਟਰ ਨੇ, ਇਹਨਾਂ ਦੋਨਾਂ ਨੇ ਇਸ ਚੀਜ਼ ਦੇ ਵੱਲ ਲੈ ਕੇ ਜਾਣਾ ਕਿ ਜੇ ਥੋੜਾ ਬਹੁਤਾ ਵਾਧਾ ਘਾਟਾ ਵੀ ਹੋ ਸਕਦਾ, ਘੱਟ ਤੇ ਤੁਹਾਨੂੰ ਬਿਹਤਰ ਚੀਜ਼ ਮਿਲ ਸਕਦੀ ਹੈ ਤੇ ਫਿਰ ਆਪਾਂ ਉਹ ਤੁਸੀਂ ਉਹ ਕਰ ਸਕਦੇ ਹੋ। ਜੇ ਵੱਧ ਨੂੰ ਅਫੋਰਡ ਕਰ ਸਕਦੇ ਹੋ, ਇੰਨਾ ਕੁ ਆਪਣੇ ਕੋਲੋਂ ਕੀਤਾ ਜਾ ਸਕਦਾ, ਉਹਨੇ ਉਹ ਵੀ ਸੁਜੈਸਟ ਕਰ ਦੇਣਾ ਕਿ ਇੰਨੇ ਕੁ ਪੈਸੇ ਹੋਰ ਪਾਉਣ ਦੇ ਨਾਲ ਤੁਹਾਨੂੰ ਬਿਹਤਰ ਚੀਜ਼ਾਂ ਮਿਲ ਸਕਦੀਆਂ।
ਆਫ ਕੋਰਸ, ਤੇ ਇਹ ਇਸ ਤੋਂ ਨਾਲ ਵੀ ਜਿਹੜੀ ਜ਼ਰੂਰੀ ਚੀਜ਼ ਆ, ਇਹ ਸਾਰੇ ਤਿੰਨ ਜਾਣੇ, realtor, mortgage broker, specialist, client, ਇਹ ਇੱਕ ਦੂਜੇ ਨਾਲ ਗੱਲ ਕਰ ਸਕਦੇ ਖੁੱਲ੍ਹੇ, ਹੈ ਨਾ?
ਹੂੰ ਜੀ।
ਜੇ ਕੋਈ ਸਵਾਲ ਜਵਾਬ ਹੋਵੇ ਉਸ ਦੇ ਵਿੱਚ, ਫਿਰ ਉਹ ਉਹਦਾ ਹੱਲ ਇਕੱਠੇ ਹੋ ਕੇ ਕਰ ਸਕਦੇ ਆ।
ਹੂੰ
ਤੇ ਤੇ ਖਾਸ ਕਰਕੇ ਮੇਰੇ ਐਕਸਪੀਰੀਅੰਸ ਦੇ ਵਿੱਚ ਮੈਂ ਇਹ ਦੇਖਿਆ, ਜੇ ਤੁਸੀਂ ਇੰਸਟੈਡ ਆਫ ਪੱਚੀ ਤੀਹ ਘਰ ਵੇਖੋਗੇ, ਤੁਸੀਂ ਨੈਰੋ ਡਾਊਨ ਕਰ ਲਿਆ ਆਪਣਾ ਟਾਈਮ ਤੇ ਹਰ ਇੱਕ ਦੂਜੇ ਦਾ ਟਾਈਮ, ਦੂਜੇ ਰੀਅਲਟਰ ਜਿਹੜਾ ਸੈਲਰ ਰੀਅਲਟਰ ਵੀ ਆ, ਬਾਇਰਸ ਰੀਅਲਟਰ ਵੀ ਆ, ਤੁਹਾਡਾ ਆਪਣਾ ਟਾਈਮ, ਤੁਸੀਂ ਫਿਰ ਜਾ ਕੇ ਬੜਾ ਸੌਖੇ ਮਨ ਦੇ ਵਿੱਚ ਠੰਡੇ ਦਿਮਾਗ ਨਾਲ ਸੋਚ ਕੇ ਕਹਿ ਸਕਦੇ ਹਾਂ, ਹਾਂਜੀ ਠੀਕ ਆ, ਆਹ ਸਾਡੇ ਘਰ ਪੰਜ ਛੇ ਦਸ ਘਰ ਸਾਨੂੰ ਮਨਜ਼ੂਰ ਆ।
ਜੀ। ਹੂੰ
ਤੇ ਉਸ ਤੋਂ ਬਾਅਦ ਜਿਹੜੀ ਨੈਕਸਟ ਸਟੈਪ ਆ, ਉਹ ਹੈਗਾ ਤੁਸੀਂ ਇਹ ਘਰ ਜਾ ਕੇ ਵੇਖਣੇ ਆ, ਵੇਖ ਕੇ ਆਪਾਂ ਕੀ ਕਰਨਾ ਹੈਗਾ ਵੀ ਉਹਦੇ ਵਿੱਚ ਫਿਰ ਆਫਰ ਲਿਖਣੀ ਆ।
ਹੂੰ ਹੂੰ ਜੀ।
ਐਂਡ ਅਗੇਨ ਰੀਅਲਟਰ ਤੁਹਾਨੂੰ ਐਡਵਾਈਜ਼ ਕਰੂਗਾ ਵੀ ਸਾਡੀ ਜਿਹੜੀ ਸਟ੍ਰੈਟਜੀ ਕੀ ਆ। ਫਰਜ਼ ਕਰੋ ਵੀ ਉਹਦੇ ਵਿੱਚ ਨੈਗੋਸ਼ੀਏਸ਼ਨ ਵੀ ਹੋਵੇ, ਹੈ ਨਾ?
ਹੂੰ ਹੂੰ
ਲੈਟਸ ਸੇ ਤੁਸੀਂ ਕਹਿਣਾ ਵੀ ਮੈਂ ਲੋ ਸਟਾਰਟ ਕਰਨੀ ਆਫਰ, ਤੇ ਉਹਦੇ ਵਿੱਚ ਪਲਾਨ ਵੀ ਹੋਣਾ ਚਾਹੀਦਾ ਵੀ ਕਿੰਨਾ ਕੁ ਮੈਂ ਅਪ ਹੋਣਾ ਚਾਹੁੰਦਾ।
ਅੱਛਾ, ਇਹ ਇਹਦੇ ਵਿੱਚ ਇਹ ਵੀ ਚੀਜ਼ ਹੁੰਦੀ ਹੈ ਕਿ ਇੱਕ ਤਾਂ ਆਪਾਂ ਪਹਿਲਾਂ ਘਰੋਂ ਪਲਾਨਿੰਗ ਕਰਕੇ ਤੁਰ ਪਏ, ਫਿਰ ਅੱਗੇ ਜਾ ਕੇ ਸਾਨੂੰ ਮੋਰਗੇਜ ਬ੍ਰੋਕਰ ਨੇ, ਰੀਅਲਟਰ ਨੇ ਕੁਝ ਚੀਜ਼ਾਂ ਉਹਨੇ ਸੁਜੈਸਟ ਕਰ ਦਿੱਤੀਆਂ। ਉਹਦੇ ਤੋਂ ਬਾਅਦ ਇੱਕ ਵਾਰ ਫਿਰ ਸਾਡਾ ਦਿਮਾਗ ਵੀ ਘੁੰਮਣਾ ਨਾ ਉਹਦੇ ਤੋਂ ਬਾਅਦ ਕਿ ਅਸੀਂ ਆਹ ਲੈ ਕੇ ਗਏ ਸੀ, ਅੱਗਿਓਂ ਆਹ ਐਕਸਪਰਟ ਨੇ ਸਲਾਹ ਦਿੱਤੀ ਹੈ, ਤੇ ਫਿਰ ਉਹ ਐਕਸਪਰਟ ਦੀ ਸਲਾਹ ਦੇ ਉੱਤੇ ਫਿਰ ਆਪਾਂ ਆਪਣੀ ਸਲਾਹ ਰੱਖਦੇ ਹਾਂ ਕਿ ਸਾਨੂੰ ਹੁਣ ਇਹਦੇ ਤੋਂ ਬਾਅਦ, ਇਸ ਸਲਾਹ ਤੋਂ ਬਾਅਦ ਘਰ ਦੇ ਵਿੱਚ ਚਾਹੀਦਾ ਕੀ ਹੈ।
ਹਾਂਜੀ, ਯਾ, ਐਂਡ ਅਗੇਨ ਉਹ ਫਿਰ ਦੁਬਾਰਾ ਕੀ ਕਹਿ ਲਓ, ਰੀ ਰੀ ਤੁਸੀਂ ਜਾ ਕੇ ਰੀਪਲੈਨਿੰਗ ਕਰਨੀ ਆ, ਦੁਬਾਰਾ ਇਕੱਠੇ ਹੋ ਕੇ ਇਹ ਗੱਲ ਕਰਨੀ ਆ।
ਜੀ।
ਤੇ ਮੇਰੀ ਸੁਜੈਸਚਨ ਆ ਵੀ ਜੇ ਆਪਾਂ ਸੋਚੀਏ ਇਹ ਜਿਹੜੀ ਪ੍ਰੋਸੈਸ ਹੈ ਕਾਫੀ ਲੰਮੀ ਚੌੜੀ ਆ, ਤੇ ਜਦੋਂ ਪੈਸਿਆਂ ਦੀ ਗੱਲ ਆਉਂਦੀ ਆ ਹਮੇਸ਼ਾ ਕੁਛ ਘਬਰਾਹਟ, ਐਂਗਜ਼ਾਇਟੀ ਵੀ ਆਉਂਦੀ ਆ।
ਹੂੰ ਹੂੰ
ਠੰਡੇ ਦਿਮਾਗ ਨਾਲ ਜੇ ਪਲਾਨ ਕਰੀਏ, ਇਹ ਸਾਰੀਆਂ ਚੀਜ਼ਾਂ ਬੜੀ ਸੌਖੀਆਂ ਹੱਲ ਹੋ ਸਕਦੀਆਂ।
ਅੱਛਾ, ਫਿਰ ਉਹਦੇ ਤੋਂ ਬਾਅਦ ਇੱਕ ਹੋਰ ਮਹੱਤਵਪੂਰਨ ਸਟੈਪ, ਮੈਨੂੰ ਲੱਗਦਾ ਕਿ ਇਹ ਉਹ ਸਟੈਪ ਹੈਗੇ ਨੇ ਜਿਹੜੇ ਸ਼ੁਰੂਆਤੀ ਹੈਗੇ ਨੇ ਕਿ ਜਿਨ੍ਹਾਂ ਤੋਂ ਆਪਾਂ ਬੈਕ ਸਟੈਪ ਵੀ ਕਰ ਸਕਦੇ ਹਾਂ, ਕਿ ਮਨ ਬਣਿਆ ਘਰ ਖਰੀਦਣਾ, ਆਪਾਂ ਸਲਾਹ ਮਸ਼ਵਰਾ ਕੀਤਾ, ਪਰ ਇਨ ਕੇਸ ਕਿਤੇ ਕੋਈ ਮਜਬੂਰੀ ਪੈ ਜਾਂਦੀ, ਸਾਨੂੰ ਲੱਗਦਾ ਕਿ ਨਹੀਂ, ਆਈਡੀਆ ਡ੍ਰੌਪ ਕਰਨਾ ਪੈਣਾ, ਇੱਥੇ ਡ੍ਰੌਪ ਕਰ ਸਕਦੇ ਹਾਂ ਆਪਾਂ, ਕੋਈ ਦਿੱਕਤ ਨਹੀਂ ਹੈ, ਕੋਈ ਦਿੱਕਤ ਨਹੀਂ ਹੈ।
ਹਾਂਜੀ, ਆਫ ਕੋਰਸ, ਹਾਂਜੀ।
ਪਰ ਉਹਦੇ ਤੋਂ ਬਾਅਦ ਜਦੋਂ ਆਫਰ ਪਾਉਣੀ ਆ, ਆਫਰ ਕਿੰਨੀ ਪਾਉਣੀ ਆ, ਔਰ ਉਹ ਚੀਜ਼ਾਂ ਜਿਹੜੀਆਂ ਇੱਥੇ ਆਣ ਕੇ ਕਈ ਵਾਰੀ ਇੰਜ ਵੀ ਹੁੰਦਾ ਕਿ ਆਫਰ ਪਾਉਣ ਤੋਂ ਬਾਅਦ ਸਾਡੇ ਲਈ ਜੇ ਬੈਕ ਸਟੈਪ ਕਰਨਾ ਤੇ ਔਖਾ ਵੀ ਹੋ ਸਕਦਾ।
ਨੋ, because ਇਹ ਜਿਹੜੀ ਆਫਰ ਹੈਗੀ ਹੈ ਇਹ ਕੰਟਰੈਕਟ ਆ।
ਹੂੰ
ਜੇ ਕੰਟਰੈਕਟ ਦੇ ਵਿੱਚ ਆਪਾਂ ਕੁਛ ਲਿਖਿਆ ਹੀ ਨਹੀਂ, ਤੇ ਫਿਰ ਲਿਖਣ ਤੋਂ ਪਹਿਲਾਂ ਆਪਾਂ ਕਹਿ ਸਕਦੇ ਵੀ ਭਾਈ ਇਸ ਚੀਜ਼ ਸਾਡੀ ਨਹੀਂ, ਆਪਾਂ ਨੂੰ ਨਹੀਂ ਪੁੱਗਦੀ ਹੈਗੀ, ਹੈ ਨਾ?
ਜੀ ਜੀ। ਹੂੰ
ਪਰ ਜਦੋਂ ਆਪਾਂ ਆਪਾਂ ਨੈਕਸਟ ਸਟੈਪ 'ਤੇ ਜਾਂਦੇ ਹਾਂ, ਆਫਰ ਆਪਾਂ ਲਿਖ ਲਈ, ਹੈ ਨਾ?
ਹੂੰ ਜੀ
ਤੇ ਜਿਹੜੀਆਂ ਦੋ ਤਿੰਨ ਖਾਸ ਇਹ ਸਗੋਂ ਨੋਟ ਕਰਨ ਵਾਲੀਆਂ ਚੀਜ਼ਾਂ ਨੇ, ਸਬਜੈਕਟ ਪਾਉਣੀ ਚਾਹੀਦੀ ਹੈ ਜ਼ਰੂਰ, ਸਬਜੈਕਟ ਟੂ ਫਾਈਨੈਂਸਿੰਗ, ਸਗੋਂ ਸੂਟੇਬਲ ਫਾਈਨੈਂਸਿੰਗ ਜਿਹੜੀ ਆਪਾਂ ਨੂੰ ਪੁੱਗਦੀ ਆ।
ਹੂੰ ਜੀ। ਜੀ।
ਇਹ ਨਾ ਹੋਵੇ ਵੀ ਸਾਨੂੰ ਬਹੁਤ ਹੀ ਜ਼ਿਆਦਾ ਮਹਿੰਗੀ ਰੇਟ ਮਿਲ ਗਈ ਤੇ ਆਪਾਂ ਉਹ ਲੈਣੀ। ਨੋ, ਪਹਿਲਾਂ ਤੁਸੀਂ ਦੇਖਣਾ ਵੀ ਮੈਨੂੰ ਪੁੱਗਦਾ, ਤੇ ਤੁਸੀਂ ਉਹ ਲਿਖਤੀ ਰੂਪ ਵਿੱਚ ਪਾਉਣਾ ਵੀ ਮੈਨੂੰ ਸਬਜੈਕਟ ਟੂ ਫਾਈਨੈਂਸਿੰਗ ਇਹ ਤਾਂ ਹੀ ਮੈਂ ਸਬਜੈਕਟ ਰਿਮੂਵ ਕਰੂੰਗਾ।
ਹੂੰ ਜੀ।
ਤੇ ਦੂਸਰੀ ਗੱਲ, ਉਹਦੇ ਵਿੱਚ ਤੁਸੀਂ ਪ੍ਰਾਪਰਟੀ ਇਨਸਪੈਕਸ਼ਨ ਵੀ ਕਰਿਓ ਜ਼ਰੂਰ।
ਹੂੰ
ਇਹਦਾ ਕਾਸਟ ਪ੍ਰੋਬਬਲੀ ਸਾਢੇ ਸੱਤ ਸੱਤ ਸੌ ਤੋਂ ਲੈ ਕੇ ਹਜ਼ਾਰ ਬਾਰਾਂ ਸੌ ਤੱਕ ਵੀ ਹੋ ਸਕਦਾ, ਪਰ ਐਟਲੀਸਟ ਉਹ ਜਿਹੜਾ ਪ੍ਰੋਫੈਸ਼ਨਲ ਪ੍ਰਾਪਰਟੀ ਇੰਸਪੈਕਟਰ ਆ, ਉਹ ਜਾ ਕੇ ਤੁਹਾਡੇ ਛੱਤ ਤੇ ਜਾ ਕੇ ਦੇਖੂਗੇ, ਐਟਿਕ ਵਿੱਚ ਦਾ- ਜਾ ਕੇ ਦੇਖੂਗੇ ਵੀ ਇਹਦੇ ਵਿੱਚ ਕੁਝ you know mouse ਦੇ ਡ੍ਰੌਪਿੰਗ ਤਾਂ ਨਹੀਂ ਹੈਗੇ ਵਿੱਚ, ਹਨਾ?
ਜੀ। ਹੂੰ
ਉਹ ਵੀ ਚੀਜ਼ ਜ਼ਰੂਰੀ ਹੈ। ਕੋਈ ਇਹਦੇ ਵਿੱਚ ਲੀਕ ਤਾਂ ਨਹੀਂ ਹੈਗੀ, ਹੀਟ ਦੀ ਦੀ ਪ੍ਰੋਬਲਮ ਤਾਂ ਨਹੀਂ ਹੈਗੀ, ਕੋਈ ਮੋਲਡ ਤੇ ਦੀ ਇਸ਼ੂ ਨਹੀਂ ਹੈਗੀ।
ਹੂੰ ਹੂੰ
ਸੋ ਇਹ ਵੀ ਸਬਜੈਕਟ ਪਾਉਣੀ ਚਾਹੀਦੀ ਆ ਆਪਣੇ ਕੰਟਰੈਕਟ ਦੇ ਵਿੱਚ।
ਅੱਛਾ, ਆਫਰ ਤੋਂ ਬਾਅਦ ਨੈਗੋਸੀਏਸ਼ਨ ਦੀਆਂ ਵੀ ਸੰਭਾਵਨਾਵਾਂ ਰਹਿੰਦੀਆਂ ਨੇ?
Yes, a very good question. So ਜਦੋਂ ਆਪਣੀ ਆਫਰ ਹੋ ਗਈ ਤੇ ਫਰਜ਼ ਕਰੋ ਵੀ ਉਨ ਜਿਹੜੇ ਸੈਲਰਸ ਨੇ, ਉਹਨਾਂ ਨੇ ਆਫਰ ਐਕਸੈਪਟ ਕਰ ਲਈ, ਪਰ ਫੋਰ ਐਗਜ਼ਾਮਪਲ ਜੇ ਉਹ ਪ੍ਰਾਪਰਟੀ ਇੰਸਪੈਕਸ਼ਨ ਵਿੱਚ ਕੁਝ ਮਾੜੀ ਚੀਜ਼ ਨਿਕਲ ਗਈ, ਫਿਰ ਤੁਹਾਡਾ ਹੱਕ ਬਣਦਾ ਉਹਦੇ ਵਿੱਚ ਰੀਨੇਗੋਸ਼ੀਏਟ ਕਰਨ ਨੂੰ, ਕਹਿਣ ਨੂੰ ਵੀ ਸਬ ਜਦੋਂ ਆਪਾਂ ਲਿਖਿਆ ਸੀ ਵੀ ਸਬਜੈਕਟ ਟੂ ਪ੍ਰਾਪਰਟੀ ਇੰਸਪੈਕਸ਼ਨ, ਜੇ ਪ੍ਰਾਪਰਟੀ ਇੰਸਪੈਕਸ਼ਨ ਸਹੀ ਨਹੀਂ ਨਿਕਲਿਆ ਤੇ ਮਾੜੀ ਮੋਟੀ ਚੀਜ਼ ਆ, ਲੈਟਸ ਸੇ ਫਰਨਸ ਚਾਲੀ ਸਾਲਾਂ ਦਾ ਤੇ ਚੇਂਜ ਕਰਨ ਵਾਲਾ ਫੋਰ ਐਗਜ਼ਾਮਪਲ, ਫਿਰ ਤੁਸੀਂ ਉਹਦੇ ਵਿੱਚ ਨੈਗੋਸ਼ੀਏਟ ਕਰ ਸਕਦੇ ਆ ਔਰ ਰੀਅਲਟਰ ਤੁਹਾਨੂੰ ਗਾਈਡ ਕਰੂਗੇ ਤੇ ਕਹੋਗੇ ਵੀ ਚਲੋ ਠੀਕ ਹੈ, let's try and reduce the price a little bit.
ਹੂੰ ਜੀ ਹੂੰ ਜੀ। ਹੂੰ ਬਿਲਕੁਲ। ਅੱਛਾ, ਅ, ਆਪਾਂ ਸਾਰਾ ਕੁਝ ਕਰ ਲਿਆ, ਆਪਾਂ ਪਲਾਨਿੰਗ ਕਰ ਲਈ, ਰਿਐਲਟਰ, ਮਾਰਗੇਜ ਬ੍ਰੋਕਰ ਨੇ ਸਾਰਾ ਕੁਝ ਦੱਸ ਦਿੱਤਾ, ਅੱਗੇ ਚੀਜ਼ਾਂ ਜਿਹੜੀਆਂ ਨੇ ਤੁਰ ਪਈਆਂ ਨੇ, ਤੇ ਮੈਨੂੰ ਲੱਗਦਾ ਕਿ ਉਹਦੇ ਤੋਂ ਬਾਅਦ ਇੱਕ ਬੜਾ ਮਹੱਤਵਪੂਰਨ ਸਟੈਪ ਆ ਜਾਂਦਾ ਹੈ ਫਾਈਨਾਂਸਿੰਗ।
ਹਾਂਜੀ, ਯਾ।
ਤੇ ਫਾਈਨੈਂਸਿੰਗ ਦੇ ਬਾਰੇ ਵੀ ਦੱਸ ਦਿਓ ਫਿਰ ਜ਼ਰਾ।
ਸੋ ਆਫ ਕੋਰਸ, ਸੋ ਜਿਹੜੀ ਫਾਈਨੈਂਸਿੰਗ ਦੇ ਵਿੱਚ if we take one step, ਇਹ ਵੀ ਇੰਕਲੂਡ ਹੀ ਆ, ਪਰ ਜਿਹੜੀ ਸਬਜੈਕਟ ਰਿਮੂਵਲ ਡੇਟ, ਇਹ ਵੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਤੇ ਕਲੋਜ਼ਿੰਗ ਡੇਟ।
ਜੀ। ਹੂੰ
ਸਬਜੈਕਟ ਰਿਮੂਵਲ ਡੇਟ ਦਾ ਮਤਲਬ ਇਹੀ ਹੁੰਦਾ ਵੀ ਜਦੋਂ ਸਾਰਾ ਕੁਝ ਸਾਨੂੰ ਮਨਜ਼ੂਰ ਹੋ ਗਿਆ, ਹੈ ਨਾ, ਵੀ ਅਸੀਂ ਪ੍ਰਾਪਰਟੀ ਇੰਸਪੈਕਸ਼ਨ ਕਰ ਲਈ, ਅਪਰੇਜ਼ਲ ਕਰ ਲਈ, ਅਮ, ਆਪਾਂ ਸਾਰਾ ਕੁਝ ਆਪਣਾ ਮਨਜ਼ੂਰ ਆ, ਤੇ ਉਸ ਟਾਈਮ ਦੇ ਵਿੱਚ ਵੀ ਜਿਹੜੇ ਕਲਾਇੰਟਸ ਆ, ਮਾਰਗੇਜ ਸਪੈਸ਼ਲਿਸਟ ਨਾਲ ਗੱਲ ਕਰਕੇ ਤੁਸੀਂ ਆਪਣੀ ਫਾਈਨੈਂਸਿੰਗ ਰੈਡੀ ਰੱਖਿਓ।
ਹੂੰ ਜੀ
ਜਦੋਂ ਉਹ ਆਫਰ ਅਪਰੂਵ ਹੋ ਗਈ, ਭ- ਭਾਵੇਂ ਤੁਹਾਡੀ ਸ- ਅ, ਅਮ, ਕੀ ਕਹਿੰਦੇ ਆ, ਪ੍ਰਾਪਰਟੀ ਇੰਸਪੈਕਸ਼ਨ ਚੱਲ ਰਹੀ ਆ, ਅਪਰੇਜ਼ਲ ਚੱਲਦੀ ਆ, ਉਹਦੇ ਵਿੱਚ ਜਿਹੜਾ ਤੁਹਾਡਾ ਮਾਰਗੇਜ ਸਪੈਸ਼ਲਿਸਟ ਹੈ, he will take care of or he or she will take care of everything and have everything ready for ਜਦੋਂ ਤੁਸੀਂ ਰੈਡੀ ਹੋਵੋਗੇ ਵੀ ਮੈਂ ਸਬਜੈਕਟ ਇਹ ਜਿਹੜੇ ਸਬਜੈਕਟ ਜਿਹੜੇ ਕੰਡੀਸ਼ਨ ਸੀਗੇ ਮੈਂ ਰਿਮੂਵ ਕਰਨੇ ਆ, ਉਦੋਂ ਤੱਕ ਤੁਹਾਡੀ ਅਪਰੂਵਲ ਵੀ ਆ ਬੈਠੀ ਹੋਣੀ ਚਾਹੀਦੀ ਹੈ।
ਜੀ। ਹੂੰ ਜੀ। ਹੂੰ
ਜਦੋਂ ਉਹ ਆ ਗਈ ਤੇ ਤੁਸੀਂ ਸਾਰੀਆਂ ਚੀਜ਼ਾਂ ਨਾਲ ਸਹਿਮਤ ਆ, ਪ੍ਰਾਈਸ ਨੈਗੋਸ਼ੀਏਸ਼ਨ ਸਾਰਾ ਕੁਝ ਕਰ ਲਿਆ, ਉਦੋਂ ਤੁਸੀਂ ਸਬਜੈਕਟ ਰਿਮੂਵ ਕਰਨੇ ਆ। ਪਰ ਉਦੋਂ ਬਾਅਦ 'ਚ ਵੀ ਜਿਹੜੀ ਕੰਪਲੀਸ਼ਨ ਡੇਟ, ਉਹ ਵੀ ਆਪਣੇ ਖਿਆਲ 'ਚ ਰੱਖਣੀ ਚਾਹੀਦੀ ਆ। ਫੋਰ ਐਗਜ਼ਾਮਪਲ, ਜੇ ਹੁਣ ਮੈਂ ਸਬਜੈਕਟ ਅੱਜ ਰਿਮੂਵ ਕਰ ਲਏ ਤੇ ਮੈਂ ਤਿੰਨ ਹਫ਼ਤੇ ਜਾਂ ਚਾਰ ਹਫ਼ਤੇ ਵਿੱਚ ਮੈਂ ਕੰਪਲੀਟ ਕਰਨੀ ਆ, ਫਿਰ ਤੁਹਾਡੇ ਵਿੱਚ ਉਹ ਵੀ ਕਾਫੀ ਤਿਆਰੀ ਵੀ ਆ ਨਾ ਵੀ ਜੇ ਮੈਂ ਆਪਣਾ ਘਰ ਮੈਂ ਵੇਚਣਾ ਵੀ ਆ ਜਾਂ ਆਲਰੇਡੀ is in place ਜਾਂ ਆਪਣੇ ਪੈਸੇ ਹੋਰ ਆਉਣੇ ਆ ਜਾਂ ਕਿੱਦਾਂ, it all has to be ready to go.
ਜੀ ਹੂੰ ਬਿਲਕੁਲ। ਇੱਥੋਂ ਤੱਕ ਮੱਕੜ ਸਾਹਿਬ ਗੱਲ ਹੈਗੀ ਆ ਅ, ਦੋ ਧਿਰਾਂ ਦੀ, ਜਿਹਨੇ ਖਰੀਦਣਾ ਤੇ ਜਿਹਨੇ ਵੇਚਣਾ।
ਹਾਂਜੀ
ਤੀਜੀ ਧਿਰ ਦੇ ਵਿੱਚ ਹੈ ਜਿਹੜੀ ਤੁਹਾਨੂੰ ਹੈਲਪ ਕਰ ਰਹੀ ਹੈ, ਜਿਹੜੀ ਤੁਹਾਨੂੰ ਅ, ਕਿਤੇ ਨਾ ਕਿਤੇ ਕਿ ਇਹ ਕਿੱਦਾਂ ਕਰਨਾ, ਉਹ ਕਿੱਦਾਂ ਕਰਨਾ, ਉਹ ਚਾਹੇ ਮਾਰਗੇਜ ਬ੍ਰੋਕਰ ਹੈਗਾ, ਚਾਹੇ ਰੀਅਲਟਰ ਹੈਗਾ, ਉਹ ਤੁਹਾਡੀ ਹੈਲਪ ਕਰਦਾ, ਨਾਲ ਤੁਹਾਨੂੰ ਗਾਈਡ ਕਰਦਾ ਉਸ ਤਰੀਕੇ ਨਾਲ।
ਹਾਂਜੀ ਹਾਂਜੀ
ਪਰ ਜਦੋਂ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਨਾ, ਪੰਜਾਬ ਦੇ ਵਿੱਚ ਜਦੋਂ ਪ੍ਰਾਪਰਟੀ ਖਰੀਦੀ ਵੇਚੀ ਜਾਂਦੀ ਹੈ ਤੇ ਉਹ ਸਾਰਾ ਕੁਝ ਸੌਦਾ ਪੱਤਾ ਹੋਣ ਤੋਂ ਬਾਅਦ ਜਿਹੜਾ ਉਹ ਕਾਨੂੰਨੀ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਹੁੰਦੀ, ਜਿਹਨੂੰ ਕਹਿੰਦੇ ਕਿ ਲੈ ਲਓ ਤਹਿਸੀਲਦਾਰ ਤੋਂ ਟਾਈਮ, ਚਲੋ ਕਚਹਿਰੀਆਂ ਦੇ ਵਿੱਚ ਪਵਾ ਲਓ ਲੰਬੜਦਾਰਾਂ ਦੀ ਗਵਾਹੀ ਤੇ ਕਰਵਾ ਲਓ ਰਜਿਸਟਰੀਆਂ, ਤੇ ਫਿਰ ਉਹ ਸਾਰੇ ਬੇਨਾਮੇ ਰਜਿਸਟਰੀਆਂ ਉਹ ਸਾਰੀਆਂ ਉੱਥੇ ਜਾ ਕੇ ਗੱਲ ਪੈਂਦੀਆਂ।
ਬਿਲਕੁਲ, ਹਾਂਜੀ,
ਜਦੋਂ ਇੱਥੇ ਘਰ ਖਰੀਦਦੇ ਆ, ਇਹ ਸਾਰੀਆਂ ਪ੍ਰਕਿਰਿਆਵਾਂ ਪੂਰੀਆਂ ਹੋਣ ਤੋਂ ਬਾਅਦ ਮੈਨੂੰ ਲੱਗਦਾ ਕਿ ਫੇਰ ਇਹ ਕਾਨੂੰਨੀ ਪ੍ਰਕਿਰਿਆ ਪੂਰੀ ਕਰਨੀ ਬੜਾ ਮਹੱਤਵਪੂਰਨ ਪੜਾਅ ਹੁੰਦਾ, ਕਿਉਂਕਿ ਉਹਨੇ ਮੋਹਰ ਲਾਉਣੀ ਆ ਕਿ ਇਹ ਘਰ ਤੁਹਾਡਾ ਹੋ ਗਿਆ ਹੁਣ, ਇਹਦੇ ਤੇ ਕਿਸੇ ਦਾ ਦਾਅਵਾ ਨਹੀਂ ਰਿਹਾ।
ਬਿਲਕੁਲ ਜੀ, ਹਾਂਜੀ।
ਤੇ ਉਹਦੇ ਲਈ ਜਿਹੜਾ ਨੋਟਰੀ ਦਾ ਤੇ ਲਾਇਰ ਦਾ ਉਹ ਭੂਮਿਕਾ ਕੀ ਰਹਿੰਦੀ ਹੈ, ਉਹ ਵੀ ਦੱਸੋ।
ਤਾਂ ਹੀ ਬੰਦਾ ਆਪਣੇ ਘਰ ਦਾ ਰਾਜਾ ਬਣ ਸਕਦਾ ਜਿੰਨੇ ਚਿਰ ਤੱਕ ਆਪਣੇ ਉਹ ਜਿਹੜੀ ਟਾਈਟਲ ਆਪਣੇ ਹੱਥ ਵਿੱਚ ਹੋਵੇ।
ਹਾਂ ਜੀ
ਸੋ ਅਗੇਨ, ਜਿਹੜੇ ਲਾਇਰਸ ਜਾਂ notary, very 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 important.
ਜੀ
ਇਹਨਾਂ ਨੂੰ ਤੁਸੀਂ ਤਜਰਬੇ ਨਾਲ ਲੱਭੋ ਭਾਲੋ, ਕਿਸੇ ਨਾਲ ਗੱਲ ਕਰੋ ਵੀ ਭਾਈ ਇਹਨਾਂ ਨੇ ਮੇਰੀ ਮਦਦ ਕੀਤੀ, ਬਹੁਤ ਹੀ ਜ਼ਿਆਦਾ ਚੰਗੇ ਆ ਕਰਕੇ।
ਹੂੰ
ਅਗੇਨ, ਜਦੋਂ ਆਪਾਂ ਗੱਲ ਕੀਤੀ ਸੀ ਵੀ ਜਿਹੜੀ ਇਹ ਟ੍ਰਾਂਜੈਕਸ਼ਨ ਕਾਫੀ ਲੰਮੀ ਲੰਮੀ ਆ ਨਾ, ਤੇ ਐਂਗਜ਼ਾਇਟੀ, ਘਬਰਾਹਟ, ਇਹ ਚੀਜ਼ਾਂ ਕੁਦਰਤੀ ਪੈਦਾ ਹੋ ਜਾਂਦੀਆਂ।
ਜੀ, ਹੂੰ
ਜੇ ਆਪਣਾ ਘਰ ਦਾ ਸੁਪਨਾ ਆਪਣਾ ਪੂਰਾ ਕਰਨਾ ਆ, ਟਾਕ ਟੂ ਜਿਹੜੇ ਪ੍ਰੋਫੈਸ਼ਨਲ ਪੀਪਲ ਹੈਗੇ ਆ। ਜੇ ਲਾਇਰ ਕਰਨਾ ਕਰੋ, ਜੇ ਨੋਟਰੀ ਕਰਨਾ ਉਹ ਵੀ ਠੀਕ ਆ, ਪਰ ਜੇ ਇਹ ਤੁਹਾਡੀ ਜ਼ਿੰਦਗੀ ਸੌਖੀ ਕਰ ਸਕਦੇ ਆ ਕਰਕੇ ਇਹ ਮਾਹਰ ਨੇ ਇਹ ਚੀਜ਼ਾਂ ਪੜ੍ਹਨ ਦੀਆਂ, ਤੇ ਅਖੀਰਲੀ ਸਟੈਪ ਇਹਨਾਂ ਕੋਲ ਜਾਂਦੀ ਆ।
ਹੂੰ ਜੀ ਹੂੰ
ਦੂਸਰੀ ਗੱਲ, ਇੰਸ਼ੋਰੈਂਸ, ਮੇਕ ਸ਼ੋਰ ਇੰਸ਼ੋਰੈਂਸ ਆਪਣੀ ਰੈਡੀ ਟੂ ਗੋ ਆ।
ਹੂੰ
ਜਦੋਂ ਜ ਆਪਣੇ ਆਪ ਹੱਥਾਂ ਕੁੰਜੀਆਂ ਤੋਂ ਪਹਿਲਾਂ ਸਗੋਂ ਇੰਸ਼ੋਰੈਂਸ ਰੈਡੀ ਹੋਣਾ ਚਾਹੀਦਾ।
ਹੂੰ
ਫਾਇਰ ਇੰਸ਼ੋਰੈਂਸ, ਕੋਈ ਟਾਈਟਲ ਇੰਸ਼ੋਰੈਂਸ ਕਈ ਵਾਰੀ ਚਾਹੀਦੀ ਆ। ਸੋ ਇਹ ਵੀ ਚੀਜ਼ਾਂ ਰੈਡੀ ਪਲੈਨਿੰਗ ਵਿੱਚ ਹੋਣੀਆਂ ਚਾਹੀਦੀਆਂ, um, and that will make your whole process very easy and hopefully enjoyable.
ਅੱਛਾ, ਇੱਕ ਚੀਜ਼ ਹੋਰ ਆ, ਮੈਨੂੰ ਐਵੇਂ ਹੀ ਮਨ ਦੇ ਵਿੱਚ ਖਿਆਲ ਆਇਆ ਮੱਕੜ ਸਾਹਿਬ ਕਿ ਜਦੋਂ ਬੰਦਾ ਨਾ ਘਰ ਖਰੀਦਦਾ ਆ, ਕਿਉਂਕਿ ਇੱਥੇ ਮਹਿੰਗੇ ਵੀ ਬਹੁਤ ਆ ਘਰ, ਇਹ ਇਹ ਵੀ ਨਹੀਂ ਆ ਕਿ ਸੌਖਾ ਹੀ ਤੁਹਾਨੂੰ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ।
Yeah.
ਆਪਾਂ ਪੈਸੇ ਖਰਚ ਲਏ ਤੇ ਜੇਬ ਸਾਡੀ ਕਹਿੰਦੀ ਆ ਕਿ ਹੁਣ ਮੇਰੀ ਬੱਸ ਆ, ਹਨਾ?
Yep.
ਤੇ ਜਦੋਂ ਫਿਰ ਉਹ ਬੱਸ ਹੋਣ ਤੋਂ ਬਾਅਦ ਇਹ ਗੱਲ ਆਉਂਦੀ ਆ, ਲਾਇਰਸ ਦੀ ਗੱਲ ਆਉਂਦੀ ਹੈ, ਜਦੋਂ ਇਹ ਨੋਟਰੀ ਦੀ ਗੱਲ ਆਉਂਦੀ ਆ, ਸਾਨੂੰ ਥੋੜ੍ਹਾ ਜਿਹਾ ਇਹ ਵੀ ਲੱਗਣ ਲੱਗ ਪੈਂਦਾ ਆਇਆ ਤਾਂ ਵਾਧੂ ਬੋਝ ਸਾਡੇ ਤੇ ਪੈ ਗਿਆ, ਇਹ ਹੁਣ ਪਤਾ ਨਹੀਂ ਕਿੰਨੇ ਕੁ ਪੈਸੇ ਲੈ ਜਾਣਗੇ। ਹਾਲਾਂਕਿ ਸਾਨੂੰ ਇਹ ਸਮਝਣਾ ਚਾਹੀਦਾ ਕਿ ਹਕੀਕਤ ਦੇ ਵਿੱਚ ਆਹੀ ਤਾਂ ਉਹ ਮੋੜ ਆ ਜਿਹਦੇ ਤੋਂ ਬਾਅਦ ਸਾਡੇ ਲਈ ਕੋਈ ਵਲਵਲੇਵਾ ਨਹੀਂ ਰਹਿਣਾ, ਸਾਡੇ ਲਈ ਕੋਈ ਮੋੜ ਘੇੜ ਨਹੀਂ ਰਹਿਣਾ, ਕਿਉਂਕਿ ਜੇ ਇਹ ਨੋਟਰੀ ਤੇ ਲਾਇਰ ਦੇ ਵੱਲੋਂ ਕੰਮ ਦਰੁਸਤ ਨਹੀਂ ਕੀਤਾ ਗਿਆ, ਸਾਡੇ ਕਾਗਜ਼ ਪੱਤਰ ਠੀਕ ਨਹੀਂ ਕੀਤੇ ਗਏ, ਅੱਗੇ ਸਾਰੀ ਜ਼ਿੰਦਗੀ ਲਈ ਘਰ ਸਾਡੇ ਲਈ ਮੁਸੀਬਤ ਬਣ ਜਾਣਾ।
Oh yeah, and you can't complete without them. It's absolutely necessary. Um, ਕੁਛ ਪ੍ਰੋਬਲਮ ਹੋ ਗਈ, ਕੋਈ ਗਲਤੀ ਹੋ ਗਈ,
ਹੂੰ
ਜਿਹਦੇ ਮਰਜ਼ੀ ਹੋਵੇ, ਹਰ ਕਿਸੇ ਨੇ ਇੱਕ ਦੂਜੇ ਨਾਲ ਬਹਿਸ ਕਰਨੀ ਹੈ, ਪਰ ਜੇ ਇਹ ਕਾਨੂੰਨੀ ਤੌਰ ਤੇ ਇਹ ਤੁਹਾਡੀ ਮਦਦ ਕਰਨ ਵਾਸਤੇ ਬੈਠੇ ਆ, ਤੇ ਉਹ ਪਹਿਲਾਂ ਹੀ ਇਹ ਚੀਜ਼ਾਂ ਸਗੋਂ ਖਿਆਲ ਰੱਖਣਾ ਚਾਹੀਦਾ ਵੀ ਮੇਰੇ ਕੋਲ ਖਾਤੇ ਹੋਣੇ ਚਾਹੀਦੇ ਆ ਲਾਇਰ ਵਾਸਤੇ, ਮੈਨੂੰ I don't know ਪੰਦਰਾਂ ਸੌ, ਦੋ ਹਜ਼ਾਰ ਜੋ ਵੀ ਆ, ਕੋਲੇ ਹੋਣਾ ਚਾਹੀਦਾ।
ਹੂੰ ਹੂੰ।
ਸਗੋਂ ਜਿਹੜੀ G S T, ਜੇ ਨਵੀਂ ਪ੍ਰਾਪਰਟੀ ਹੈ, ਉਹਦੇ ਵਿੱਚ ਕੋਈ G S T applicable ਹੈ ਜਾਂ ਜਿਹੜੀ ਪ੍ਰਾਪਰਟੀ ਪਰਚੇਸ ਟੈਕਸ, ਇਹ ਵੀ ਸਾਰਾ ਕੁਝ ਲਾਇਰ, ਨੋਟਰੀ ਦੇ ਸਮੇਂ ਤੇ ਜਾ ਕੇ ਜ- ਉਹਨਾਂ ਨੂੰ ਤੁਸੀਂ ਜਾ ਕੇ ਇਹ ਉਹਨਾਂ ਨੇ ਟੇਕ ਕੇਅਰ ਕਰਨੇ ਹੈ ਪੈਸਿਆਂ ਦੇ।
ਇਹ ਇਹ ਪਹਿਲਾਂ ਹੀ ਤੁਹਾਨੂੰ ਜਦੋਂ ਤੁਸੀਂ ਰੀਅਲਟਰ ਦੇ ਕੋਲ ਜਾਓਗੇ, ਜਦੋਂ ਤੁਸੀਂ ਮਾਰਗੇਜ ਬ੍ਰੋਕਰ ਦੇ ਕੋਲ ਜਾਓਗੇ, ਉਹ ਤੁਹਾਨੂੰ ਲੇਖਾ ਜੋਖਾ ਕਰਕੇ ਦੱਸੇਗਾ ਕਿ ਹਾਂ ਭਾਈ, ਆਹ ਪ੍ਰੋਸੈਸ ਰਹੇਗਾ ਔਰ ਟਿਲ ਐਂਡ ਜਦੋਂ ਆਹ ਲਾਇਰ ਤੇ ਨੋਟਰੀ ਆ ਜਾਣੇ ਆ, ਇਹਨਾਂ ਦਾ ਵੀ ਇੰਨਾ ਕੁ ਪੈਸਾ, ਇੰਨੀ ਕੁ ਫੀਸ ਲੱਗਣੀ ਆ ਤੇ ਇਹਨੂੰ ਨਾਲ ਮੈਨੇਜ ਕਰਕੇ ਤੁਰੋ।
ਬਿਲਕੁਲ, and that's all part of the budgeting stage. ਜਦੋਂ ਆਪਾਂ ਬਜਟ ਕਰਨੀ ਹੈ ਵੀ ਓਕੇ, ਮੇਰੀ ਪਰਚੇਸ ਪ੍ਰਾਈਸ ਇੰਨੀ ਆ, ਪਰ ਫਿਰ ਵੀ ਜੇ ਪ੍ਰਾਪਰਟੀ ਪਰਚੇਸ ਟੈਕਸ ਦਾ ਵੀ ਤੁਹਾਨੂੰ ਪਲੈਨਿੰਗ ਕਰਨੀ ਪੈਣੀ ਹੈ, G S T ਜੇ ਨਵਾਂ ਘਰ ਹੋਵੇ ਉਹ ਵੀ ਪਲਾਨ ਕਰਨਾ ਚਾਹੀਦਾ।
ਹੂੰ
ਇਹ ਵੀ ਹੋਣਾ ਚਾਹੀਦਾ ਵੀ ਮੈਨੂੰ ਇੰਸ਼ੋਰੈਂਸ ਦੇ ਪੈਸੇ ਚਾਹੀਦੇ ਆ, ਲਾਇਰ ਨੋਟਰੀ ਦੇ ਪੈਸੇ ਵੀ ਚਾਹੀਦੇ ਆ। ਪਰ to be honest, most importantly, ਤੁਸੀਂ ਅਫੋਰਡ ਕਰ ਸਕਦੇ ਆਪਣੀ ਮੰਥਲੀ ਪੇਮੈਂਟ, ਆਪਣੀ ਪ੍ਰਾਪਰਟੀ ਟੈਕਸ, ਜਿਹੜੇ ਮੰਥਲੀ ਬਿਲਸ ਦੀ ਆਪਾਂ ਗੱਲਾਂ ਜ਼ਿਕਰ ਕੀਤੇ ਸੀਗੇ ਪਹਿਲਾਂ, can I afford this?
ਹੂੰ
And most importantly, ਜੇ ਸੁਪਨਾ ਪੂਰਾ ਕਰਨਾ, ਇਹ ਪਲਾਨ ਕਰਕੇ ਤਾਂ ਹੀ ਸਫਲਤਾ ਹੋਊਗੀ ਇਸ ਪ੍ਰੋਸੈਸ ਦੇ ਵਿੱਚ।
ਫਿਰ ਲਈਏ ਪੋਜੈਸ਼ਨ ਘਰ ਦੀ।
ਪੋਜੈਸ਼ਨ ਤੁਸੀਂ ਲੈ ਲਓ ਜਦੋਂ ਮਿਲ ਗਈਆਂ ਜਦੋਂ ਮਿਲ ਗਈਆਂ ਚਾਬੀਆਂ, ਹਨਾ।
ਹਾਂ।
ਆਈ ਵੁੱਡ ਸੁਜੈਸਟ ਪਹਿਲਾਂ ਬਾਬੇ ਦਾ ਸ਼ੁਕਰਾਨਾ ਕਰੋ, ਬਾਬੇ ਦਾ ਸ਼ੁਕਰਾਨਾ ਕਰਕੇ ਮਠਿਆਈ ਦਾ ਡੱਬਾ ਚੱਕੋ ਤੇ ਫਿਰ ਤੁਸੀਂ ਪਾਓ ਭੰਗੜੇ ਸਾਰੇ ਜਾਣੇ।
ਹਾਂ ਹੂੰ ਹੂੰ ਇਹ ਇਹ ਮਤਲਬ ਇੱਥੇ ਗੱਲਾਂ ਗੱਲਾਂ ਹੀ ਤਾਂ ਅ, ਮੱਕੜ ਸਾਹਿਬ ਤੁਸੀਂ ਬੜਾ ਈਜ਼ੀ ਘਰ, ਮੈਨੂੰ ਤਾਂ ਲੱਗਦਾ ਕਿ ਮੈਂ ਘਰ ਦੇ ਵਿੱਚ ਬਹਿ ਗਿਆ ਤੇ ਮੈਨੂੰ ਲੱਗਦਾ ਦਰਸ਼ਕ ਵੀ ਜਦੋਂ ਦੇਖਣਗੇ ਤਾਂ ਉਹਨਾਂ ਨੂੰ ਲੱਗੇਗਾ ਕਿ ਘਰ ਦੇ ਵਿੱਚ ਬਹਿ ਗਿਆ। ਪਰ ਇਹ ਪੜਾਅ ਜਿਹੜੇ ਆ ਉਹ ਅ, ਮੈਨੂੰ ਲੱਗਦਾ ਜਦੋਂ ਫਾਈਨਾਂਸ ਦੀਆਂ ਚੀਜ਼ਾਂ ਜੁੜ ਜਾਂਦੀਆਂ ਨੇ, ਤੁਹਾਡੀ ਜੇਬ ਦੇ ਉੱਤੇ ਬੋਝ ਦੀਆਂ ਚੀਜ਼ਾਂ ਜੁੜ ਜਾਂਦੀਆਂ ਤੁਹਾਡੇ ਸੁਪਨਿਆਂ ਦੇ ਨਾਲ ਪੈਰਲਲ, ਉਹ ਉਦੋਂ ਬੜਾ ਮਹੱਤਵਪੂਰਨ ਹੋ ਜਾਂਦਾ ਕੱਲਾ ਕੱਲਾ ਕਦਮ ਸੋਚ ਸਮਝ ਕੇ ਜਿਹੜਾ ਉਹ ਚੁੱਕਣ ਦੀ ਲੋੜ ਹੈਗੀ ਆ।
ਹਾਂਜੀ,
ਔਰ ਇਹਦੇ ਵਿੱਚ ਇੱਕ ਚੀਜ਼ ਹੋਰ ਅ, ਜ਼ਰੂਰ ਗੱਲ ਕਰ ਦਿਓ, ਜਿੰਨਾ ਕੁ ਮੈਨੂੰ ਲੱਗਦਾ ਕਿ ਤੁਹਾਡਾ ਸੁਪਨਾ ਤੇ ਤੁਹਾਡੀ ਜੇਬ, ਇਹਨਾਂ ਦੋਨਾਂ ਦਾ ਬੈਲੈਂਸ ਹੋਣਾ ਚਾਹੀਦਾ।
ਯਾ, ਔਖੀ ਬੈਲੈਂਸ ਆ।
ਇਹ ਨਾ ਹੋਵੇ ਕਿ ਸੁਪਨਾ ਬਹੁਤ ਵੱਡਾ ਤੇ ਜੇਬ ਤੁਹਾਡੀ ਹਲਕੀ ਹੈ। ਤੇ ਇਹ ਵੀ ਕਈ ਵਾਰੀ ਹੋ ਜਾਂਦਾ ਕਿ ਜੇਬ ਵੱਡੀ ਹੁੰਦੀ ਹੈ ਤੇ ਸੁਪਨਾ ਬਹੁਤ ਛੋਟਾ ਰੱਖ ਲੈਂਦੇ, ਬਾਅਦ ਚ ਸਾਨੂੰ ਦੇਖਣਾ ਪੈਂਦਾ ਯਾਰ ਇੰਨਾ ਕੁ ਕਰ ਸਕਦੇ ਸੀ, ਜੇ ਥੋੜਾ ਹੋਰ ਸੋਚ ਲੈਂਦੇ ਤਾਂ ਬਿਹਤਰ ਹੋ ਜਾਣਾ ਸੀ।
ਬਿਲਕੁਲ ਬਿਲਕੁਲ ਜੀ, ਔਖਾ ਔਖਾ। ਪਹਿਲਾਂ ਜੇ ਪਲੈਨਿੰਗ ਹੋਵੇ ਅਮ, ਤੇ ਜੇ ਉਹਦੇ ਬਾਵਜੂਦ ਜੇ ਪਲੈਨਿੰਗ ਨਾ ਕੀਤੀ ਹੋਈ ਹੋਵੇ ਤੇ ਇੰਨੀ ਟੈਨਸ਼ਨ ਪੈ ਜਾਂਦੀ ਹੈ ਵੀ ਕਈ ਚੀਜ਼ਾਂ ਹੋ ਸਕਦੀਆਂ, ਡੀਲ ਵੀ ਖਰਾਬ ਹੋ ਸਕਦੀ ਹੈ।
ਹੂੰ ਹੂੰ ਮੈਂ ਮੈਂ ਇਹ ਗੱਲ ਇੱਥੇ ਇਸ ਕਰਕੇ ਵੀ ਲੈ ਕੇ ਆਇਆ ਕਿ ਇਹੀ ਸਾਡੀ ਜੇਬ ਕੀ ਕਹਿੰਦੀ ਹੈ ਤੇ ਸਾਡਾ ਸੁਪਨਾ ਕਿੱਡਾ ਆ, ਇਸ ਨੂੰ ਬੈਲੈਂਸ ਕਰਨ ਦੇ ਵਿੱਚ ਮਾਰਗੇਜ ਬ੍ਰੋਕਰ ਤੇ ਰੀਅਲਟਰ ਇਹਨਾਂ ਨੇ ਭੂਮਿਕਾ ਨਿਭਾਉਣੀ ਹੁੰਦੀ ਹੈ। ਤੇ ਜੇ ਤੁਹਾਨੂੰ ਲੱਗਦਾ ਕਿ ਇਨਬੈਲੈਂਸ ਕਿਤੇ ਹੈਗਾ ਤੇ ਮੱਕੜ ਸਾਹਿਬ ਤੁਹਾਡੇ ਨਾਲ ਸੰਪਰਕ ਕੀਤਾ ਜਾ ਸਕਦਾ ਨਾ? ਤੇ ਆਪਣਾ ਸੰਪਰਕ ਦੱਸ ਦਿਓ ਫਿਰ।
Any time, of course. six zero four six one four four two seven three, Punjabi ਵਿੱਚ ਅ, ਦੁਬਾਰਾ ਛੇ ਜ਼ੀਰੋ ਚਾਰ ਛੇ ਇੱਕ ਚਾਰ ਦੋ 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 ਤਿੰਨ ਤਿੰਨ, ਜਤਿੰਦਰ ਸਿੰਘ ਮੱਕੜ, ਮਾਰਗੇਜ ਬ੍ਰੋਕਰ, ਤੇ ਸਾਡੀ ਕੰਪਨੀ ਦਾ ਨਾਮ ਹੈਗਾ ਵੈਸਟਵਰਥ ਫਾਈਨੈਂਸ਼ੀਅਲ।
ਹੂੰ ਬਿਲਕੁਲ, ਤੁਹਾਡੇ ਨਾਲ ਰਾਬਤਾ ਕੀਤਾ ਜਾ ਸਕਦਾ ਤੇ ਉਹ ਥੋੜਾ ਬੈਲੈਂਸ ਕਰਨ ਦੇ ਵਿੱਚ ਤੁਸੀਂ ਜਿਹੜਾ ਆ ਉਹ ਅ, ਬਿਹਤਰ ਮਦਦ ਜਿਹੜੀ ਆ ਉਹ ਕਰ ਸਕਦੇ ਹੋ। ਗੱਲਬਾਤ ਕੀਤੀ, ਘਰ ਦੀ ਪੋਜੈਸ਼ਨ ਤੱਕ ਦਾ ਜਿਹੜਾ ਉਹ ਨੁਕਤਾ ਜਿਹੜਾ ਹੈਗਾ ਉਹ ਸਾਡੇ ਨਾਲ ਸਾਂਝਾ ਕੀਤਾ। ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਸ਼ੁਕਰੀਆ ਜੀ। ਔਰ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ। ਫਿਰ ਮੁਲਾਕਾਤ ਹੋਏਗੀ, ਦੇਖਦੇ ਰਹੋ TV Punjab.